ਹੁਣ ਦੀ ਤਕਨੀਕ ਆ ਉਹ।
ਨਹੀਂ, ਉਦੋਂ ਇਹ ਹੈ ਨਹੀਂ ਸੀ ਕੁਛ, ਫੋਕਾ ਪਾਣੀ ਹੁੰਦਾ ਸੀ।
ਅੱਛਾ, ਉਦੋਂ ਬਾਅਦ ਇਹ ਸਿਲਸਿਲਾ ਫਿਰ
ਫਿਰ ਇਹ ਸਾਡੀ ਕਬੂਤਰੀ ਫਿਰ ਸਾਨੂੰ ਉੱਥੇ ਬਾਜੀ ਚ- ਮਿਲ ਗਈ ਕਦਿਆਂ ਨੂੰ। ਕਬੂਤਰੀ ਸਾਡੀ ਫਿਰ ਸੱਤ ਵਜੇ ਬੈਠੀ, ਜਾਣੀ ਢਾਈ ਘੰਟੇ ਦਾ ਫਰਕ ਪਾਇਆ।
ਚਲ ਉਹ ਪਰ- ਉਹ ਨਸਲ ਚੋਂ ਹੁਣ ਕੋਈ ਨਸਲ ਹੈਗੀ ਹੁਣ ਇਹ- ਹਾਂਜੀ।
ਉਹ ਤੁਹਾਨੂੰ ਮੈਂ ਦੱਸਦਾ ਨਾ। ਫਿਰ ਉਹ ਤੋਂ ਬਾਅਦ ਫਿਰ ਬਾਜ਼ੀਆਂ ਹੋਰ ਅਸੀਂ ਛੱਡਣ ਲੱਗ ਗਏ।
ਅੱਛਾ।
ਫਿਰ ਉਦੋਂ ਥੋੜ੍ਹੇ ਦਿਨਾਂ ਬਾਅਦ ਛੱਡੀ, ਚੱਕਰ ਵੀ ਜਿੱਤ ਗਏ ਅਸੀਂ।
ਅੱਛਾ।
ਤੇ ਫਿਰ ਕੁਤਬੇ ਛੱਡੀ, ਉੱਥੇ ਵੀ ਸਾਢੇ ਚਾਰ ਵਜੇ ਸਾਡੀ ਕਬੂਤਰੀ ਕੱਲੀ ਰਹਿ ਗਈ। ਫਿਰ ਸੱਤ ਅੱਠ ਵਜੇ ਵਿੱਚੇ ਹੀ ਗੁਆਚੀ, ਰਾਤ ਨੂੰ ਬੈਠੀ ਨਹੀਂ।
ਅੱਛਾ।
ਉੱਥੇ ਵੀ ਅਸੀਂ ਜਿੱਤ ਗਏ ਕਦੇ।
ਹਾਂ।
ਉਹ ਕਬੂਤਰੀ ਪਹਿਲਾਂ ਵੀ ਸਾਡੀ ਕੱਪ ਜਿੱਤੀ ਹੋਈ ਹੈ, ਜਿੱਥੋਂ ਆਈ ਸੀਗੀ, ਉਹ ਦੇ ਦਿੰਦੀ ਸੀ ਕਬੂਤਰੀ।
ਲਿਆਂਦੀ ਕਿਵੇਂ ਬਈ?
ਉਹ ਸਾਡੇ ਪਿੰਡੋਂ ਨਾ ਪੰਡਤਾਂ ਦਾ ਮੁੰਡਾ ਸੀ, ਉਹ ਮੇਰਾ ਆੜੀ ਸੀ, ਅਸੀਂ ਕਬੂਤਰ ਉਡਾਉਂਦੇ ਸੀ ਇਕੱਠੇ।
ਹਾਂ।
ਉਹਦੀ ਭੈਣ ਵਿਆਹੀ ਸੀ ਘੋਲੀਏ।
ਘੋਲੀਏ।
ਉਹ ਘੋਲੀਏ ਵਾਲਿਆਂ ਨੇ ਨਾ, ਇਹ ਸੀਗੇ ਬਗਰਾੜੀ ਵਾਲੀ ਨਸਲ ਸੀ ਜਿਹੜੀ, ਬਗਰਾੜੀ ਪਿੰਡ ਆ ਫਰੀਦਕੋਟ ਜ਼ਿਲ੍ਹੇ 'ਚ।
ਕਿਹੜੀ ਨਸਲ? ਅ, ਜਿੱਥੇ ਉਹ ਕਾਂਡ ਹੋਇਆ ਹੋਇਆ?
ਜਾਂਟਾ ਸੀ, ਜਾਂਟਾ।
ਹਾਂ, ਉਹ ਬਗਰਾੜੀ ਨਾ, ਬਗਰਾੜੀ ਨਾ ਉਹ ਮਾਟਾ ਮਾਟਾ ਹੁੰਦਾ ਸੀ ਇੱਕ,
ਕ- ਕੌਣ ਕਿਹਦੇ ਕੋਲੇ ਸੀ?
ਜਾਂਟਾ।
ਜਾਂਟਾ ਵੀ ਕਹਿੰਦਾ ਸੀ, ਮਾਟਾ ਵੀ ਕਹਿੰਦਾ ਸੀ।
ਅੱਛਾ।
ਉਹਦਾ ਕਬੂਤਰ ਨਾ ਇਹ ਪਿੰਡ ਛੱਡਿਆ ਵਾ ਸੀ ਗੇੜਿਆਂ ਨੂੰ, ਆਪਾਂ ਮੈਂ ਪਿੰਡ ਛੱਡ ਦਈਏ।
ਅ, ਅੱਛਾ।
ਕਬੂਤਰ ਲਗੜ ਪੈ ਗਿਆ, ਕਬੂਤਰ ਡਿੱਗ ਪਿਆ।
ਅੱਛਾ।
ਇਹ ਘੋਲੀਏ ਦਾ ਮੁੰਡਾ ਇੱਕ ਉੱਥੇ ਦੁਕਾਨ ਕਰਦਾ ਹੁੰਦਾ ਸੀ, ਉਹਦੀ ਦੁਕਾਨ ਮੂਹਰੇ ਆ ਕੇ ਡਿੱਗ ਪਿਆ, ਉਹਨੇ ਚੱਕ ਲਿਆ।
ਅੱਛਾ। ਅੱਛਾ।
ਉਹ ਲੈ ਆਇਆ, ਉਹਨੇ ਲਿਆ ਕੇ ਇੱਥੇ ਇੱਕ ਹੋਰ ਗੁਰਮੇਲ ਗੁਰਮੇਲ ਹੁੰਦਾ ਸੀਗਾ ਘੋਲੀ ਦਾ, ਉਹਨੂੰ ਦੇਤਾ, ਉਹਦੇ ਕਬੂਤਰ ਰੱਖੇ ਬਈ।
ਅੱਛਾ।
ਉਹਨੇ ਫਿਰ ਉਹ ਉਹਦੇ ਬੱਚੇ ਕਢਾਏ। ਇਹ ਕਬੂਤਰੀ ਜਿਹੜੀ ਮੈਂ ਦੱਸਦਾ, ਇਹ ਉਹਨੇ ਬੱਚਾ ਕਢਾਇਆ ਸੀ, ਇਹ ਬਾਜੀ ਛੱਡੀ, ਇਹ ਕੱਪ ਜਿੱਤ ਗਈ।
ਅੱਛਾ।
ਇਹ ਸਾਡੇ ਪਿੰਡ ਵਾਲਾ ਜਿਹੜਾ ਪੰਡਤਾਂ ਦਾ ਮੁੰਡਾ ਸੀ, ਉਹ ਉਹਨਾਂ ਦੇ ਗੁਆਂਢ ਸੀ ਘਰ ਉਹ ਪ੍ਰਾਹੁਣੇ ਦਾ।
ਹਾਂ।
ਉਹਨੇ ਜ਼ੋਰ ਪਾ ਕੇ ਕਹਿੰਦਾ ਮੈਂ ਤਾਂ ਆਹ ਕਬੂਤਰੀ ਲੈਣੀ ਆ, ਉਹ ਲੈ ਆਇਆ।
ਹਾਂ। ਨਹੀਂ, ਫਿਰ ਉਹਨੇ ਦਬਕਾ ਮਾਰਿਆ ਹੋਊ ਵੀ ਨਹੀਂ ਮੈਂ ਪੜਤਾਇਣ ਛੱਡ ਦੂੰ ਤੇ ਕਬੂਤਰ ਦੋ।
ਤੇ ਨਹੀਂ, ਇਹਦੀ ਭੈਣ ਵਿਆਹੀ ਸੀ ਉੱਥੇ।
ਹਾਂ। ਭੈਣ, ਅੱਛਾ।
ਹਾਂ, ਪ੍ਰਾਹੁਣੇ ਨੂੰ ਕਿਹਾ, ਜਾਣੀ ਪ੍ਰਾਹੁਣੇ ਤੋਂ, ਪ੍ਰਾਹੁਣੇ ਨੇ ਕਹਿ ਕੇ ਦਵਾਤੀ, ਉਹਨੇ ਲਿਆ ਕੇ ਇੱਥੇ ਛੱਡੀ।
ਅੱਛਾ ਅੱਛਾ, ਮੈਂ ਕਿਹਾ ਕਿਤੇ ਉਹ ਵਿਆਹ ਪ੍ਰਾਹੁਣੇ ਨੂੰ ਕਿਹਾ। ਅੱਛਾ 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 ਅੱਛਾ। ਅੱਛਾ।
ਕਬੂਤਰੀ ਆ ਕੇ ਇੱਧਰ ਸਾਡੇ ਘਰਾਂ ਨਹੀਂ ਬਹਿ ਗਈ।
ਅੱਛਾ।
ਤੇ ਚੱਲ ਉਹ ਇੱਥੇ ਕਿਵੇਂ ਰੈਂਦਰਾਂ ਮੂਹਰੇ ਡਿੱਗ ਪਈ, ਉਹਨਾਂ ਨੇ ਜਾ ਕੇ ਭੂਰੇ ਹੁੰਦੇ ਸੀ ਇੱਥੇ ਆਪਣੇ ਕੋਲ ਜਿਹੜਾ ਬੈਠਾ ਸੀ ਆ ਬੈਠਾ, ਉਹ ਉਹ ਭੀਰੀ ਮੈਨੂੰ ਕਹਿੰਦਾ ਚੱਲ ਮੇਰੀ ਕਬੂਤਰੀ ਐਂ ਕਰਕੇ ਭੂਰੇ ਨੂੰ ਘੁਮਿਆਰਾਂ ਦੇ ਦਰਾਂ ਮੂਹਰੇ ਚੱਕ ਕੇ ਉਹਨਾਂ ਨੇ ਦੇ ਦਿੱਤੀ, ਹੁਣ ਪੂਰਾ ਦਿੰਦਾ ਨਹੀਂ।
ਅੱਛਾ। ਹਾਂ। ਹਾਂ।
ਮੈਂ ਕਿਹਾ ਚੱਲ
ਭੂਰਾ ਕਿੱਥੇ ਤੇ? ਉਹ ਤਾਂ ਢੇਸੀਆਂ ਕੋਲੇ ਆ ਗਈ, ਭੂਰਾ ਕਿੱਥੋਂ ਕਿ ਭੂਰਾ ਕਰੇ।
ਹਾਂ, ਮੈਂ ਤੈਨੂੰ ਦੱਸ ਨਹੀਂ, ਇਹਦੇ ਆਪ ਦੇ ਰੱਖੇ ਸੀ।
ਅੱਛਾ।
ਮੈਂ ਕਿਹਾ ਚੱਲ ਮੈਂ ਦਵਾਉਣਾ ਤੈਨੂੰ।
ਹਾਂ।
ਮੈਂ ਇਹਨੂੰ ਕਿਹਾ, ਮੈਂ ਕਿਹਾ ਪੂਰੇ ਦੇ ਦੇ ਕਬੂਤਰੀ ਬਈ।
ਹਾਂ ਹਾਂ।
ਇਹ ਕਹਿੰਦਾ ਚੱਲਦਾ ਜਾ ਫਿਰ।
ਹਾਂ।
ਉਹਨੂੰ ਦੇਤੀ, ਉਹਨੇ ਫੇਰ ਛੱਡੀ ਸੱਤਾਂ ਅੱਠਾਂ ਦਿਨਾਂ ਬਾਅਦ, ਫੇਰ ਇੱਧਰ ਆ ਕੇ ਡਿੱਗੀ, ਉਹਦੇ ਘਰੇ ਨਾ ਜਾਵੇ।
ਅੱਛਾ। ਹਾਂ। ਹਾਂ।
ਉਹ ਫੇਰ ਆ ਅਖੀਰ ਮੈਨੂੰ ਕਹਿੰਦਾ ਵੀ ਵੀ ਇਹਨੇ ਮੇਰੇ ਗਿੱਝਣਾ ਨਹੀਂ, ਤੂੰ ਹੀ ਜਿਹੜਾ ਲਾ ਦੇ ਘਰੇ।
ਅੱਛਾ।
ਚੱਲ ਮੈਨੂੰ ਹੀ ਦੇਤੀ ਉਹਨੇ।
ਅੱਛਾ।
ਅਸੀਂ ਉਹਦੇ ਬੱਚੇ ਕਢਾਏ, ਬੱਚੇ ਉੱਡੇ ਨਾ ਕਲੀਆਂ 'ਚ, ਇਹ ਸਾਫ ਹੋ ਕੇ ਉੱਡਦੇ ਆ, ਕਈ ਕਲੀਆਂ 'ਚ ਉੱਡ ਪੈਂਦੇ ਆ।
ਹਾਂ। ਹਾਂ। ਅੱਛਾ, ਇਹ ਵੀ ਤਜਰਬਾ ਜਿਹੜੇ ਬੱਚੇ ਕਲੀਆਂ 'ਚ ਆ, ਉਹ ਉਹ ਤੇ ਕੋਈ ਕਬੂਤਰ ਦਸ ਫਰ ਸਾਫ਼ ਹੋ ਕੇ ਉੱਡਦਾ, ਇਹ ਹੈਗਾ ਤਜਰਬਾ?
ਹਾਂ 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 ਕਈ ਕਲੀਆਂ 'ਚ ਵੀ ਉੱਡਦੇ ਆ, ਸਾਫ ਹੋ ਕੇ ਵੀ ਉੱਡਦੇ ਆ। ਕਈ ਕਲੀਆਂ 'ਚ ਨਹੀਂ ਉੱਡਦੇ, ਸਾਫ ਹੋ ਕੇ ਹੀ ਉੱਡਦੇ ਆ।
ਹਾਂ। ਕਈ ਕਲੀਆਂ 'ਚ ਉੱਡਦੇ ਆ, ਫਿਰ ਸਾਫ਼ ਹੋ ਕੇ ਨਹੀਂ ਉੱਡਦੇ, ਇਹ ਵੀ ਹੈ।
ਨਹੀਂ ਨਹੀਂ ਆ, ਕਲੀਆਂ ਵਾਲੇ ਤਾਂ ਸਾਫ ਹੋ ਕੇ ਵੀ ਉੱਡ ਪੈਂਦੇ ਆ।
ਕੋਈ ਵੱਡਾ ਹੋ ਕੇ ਨਹੀਂ ਉੱਡਦਾ, ਉਹ ਉੱਡ ਪੈਂਦੇ ਆ।
ਹਾਂ, ਜਾਣੀ ਕਈ ਜਿਹੜੇ ਕਲੀਆਂ 'ਚ ਨਹੀਂ ਉੱਡਦੇ, ਉਹ ਸਾਫ ਹੋ ਕੇ ਉੱਡ ਪੈਂਦੇ ਆ, ਕਈ, ਸਾਰੇ ਨਹੀਂ, ਕੋਈ ਕੋਈ।
ਹਾਂ।
ਚੱਲ ਉਹ ਬੱਚੇ ਸਾਡੇ ਉੱਡੇ ਨਾ ਕਲੀਆਂ 'ਚ, ਅਸੀਂ ਕਿਹਾ ਯਾਰ ਇਹ ਕਬੂਤਰੀ ਨੂੰ ਹੀ ਉਡਾ ਦਿੰਦੇ ਆਪਾਂ।
ਹੂੰ ਹੂੰ।
ਕਬੂਤਰੀ ਉਡਾਉਣ ਲੱਗ ਗਏ, ਉੱਡਣ ਲੱਗ ਗਈ। ਅਸੀਂ ਜਾ ਕੇ ਕੁਤਬੇ ਬਾਜੀ ਛੱਡਤੀ।
ਅੱਛਾ।
ਉੱਥੇ ਕੱਪ ਸੀ, ਕੱਪ ਤੇ ਬਾਈ ਸਾਢੇ ਚਾਰ ਵਜੇ ਸਾਡੀ ਕੱਲੀ ਰਹਿ ਗਈ।
ਹਾਂ। ਕਿਹੜੇ ਸੰਨ ਦੀ ਗੱਲ ਹੈ ਇਹ?
ਕੁਤਬੇ ਇਹ ਹੋਊਗੀ ਘੱਟੋ ਘੱਟ ਚੌਂਹੱਤਰ ਪਝੱਤਰ ਦੀ।
ਅੱਛਾ। ਉਦੋਂ ਕਿਹੜੇ ਖਿਡਾਰੀ ਆ ਗਏ ਸੀ ਪੁਰਾਣੇ?
ਤੇ ਫਿਰ ਬਾ ਇਹੀ ਜਿਹੜੇ ਤੈਨੂੰ ਮੈਂ ਦੱਸਿਆ, ਇਹ ਜਿਹੇ ਸਾਰੇ ਆਪਣੇ ਏਰੀਏ ਊਰੀਏ ਦੇ ਸੀਗੇ ਸਾਰੇ, ਚੱਕਰ ਦੇ ਵੀ ਹੁੰਦੇ ਸੀ, ਬੱਖੇ ਦੇ ਵੀ ਹੁੰਦੇ ਸੀ, ਮਾਨੂਕਿਆਂ ਦੇ ਵੀ ਹੁੰਦੇ ਸੀ, ਜੋਰੇ ਹੋਣੀ ਤੇ ਐਂ ਸਾਰੇ ਸੀਗੇ, ਤਲਵੰਡੀ ਵਾਲੇ, ਜਲਾਲ ਦਿਆਲ ਦੇ ਵੀ ਸੀਗੇ।
ਅੱਛਾ। ਹਾਂ ਹਾਂ। ਚਲੋ ਉੱਥੇ ਛੱਡਤੀ ਫਿਰ ਕੁਤਬੇ,
ਹਾਂ, ਉੱਥੇ ਫਿਰ ਸਾਡੀ ਸਾਢੇ ਚਾਰ ਵਜੇ ਕੱਦੀ ਰਹਿ ਗਈ, ਫਿਰ ਸਾਰੇ ਬਹਿ ਗਏ।
ਕੱਪ ਮਿਲਿਆ ਉਦੋਂ?
ਹਾਂ, ਤੇ ਉਹ ਫਿਰ ਆਪਣੇ ਹਨੇਰੇ ਹੋਏ ਵਿੱਚੇ ਹੀ ਗੁਆਚੀ ਨਾ, ਹਨੇਰੇ ਹੋਏ ਡਿੱਗੀ, ਪਤਾ ਨਹੀਂ ਲੱਗਿਆ ਕਿ ਕਿੱਥੇ ਡਿੱਗੀ, ਕਿਹਨੇ ਚੱਕ ਲਈ।
ਲੱਭੀ ਨਹੀਂ। ਹਾਂ।
ਯਾਨੀ ਉਹਨੇ ਵੀ ਢਾਈਆਂ ਤਿੰਨਾਂ ਘੰਟਿਆਂ ਦਾ ਫਰਕ ਪਾਇਆ ਸਾਰਿਆਂ ਨੂੰ।
ਉਹ ਚਲੋ ਹੁਣ ਆਹ ਬੈਠੇ ਆ ਜਿਹੜੇ ਇਹ ਆਪਾਂ ਦਰਸ਼ੀ, ਉਹਨਾਂ ਨਾਲ ਬਾਅਦ ਚ ਗੱਲਬਾਤ ਕਰਦੇ ਆ। ਉਹ ਪੁਰਾਣੀ ਨਸਲ ਤੁਹਾਡੇ ਕੋਲੇ ਕੋਈ ਹੈ ਹੁਣ?
ਉਹ ਪੁਰਾਣੀ ਨਸਲ ਤੈਨੂੰ ਮੈਂ ਦੱਸਿਆ, ਉਹੀ ਬਰਗਾੜੀ ਵਾਲੇ ਜਿਹੜੇ ਸੀਗੇ, ਉਹ ਉਹਨਾਂ ਦੇ ਜਿਹੜਾ ਜੋੜਾ ਸਾਡਾ ਮਿਲਾਇਆ ਵਿਆ ਸੀ, ਜਿਹਦੇ ਬੱਚੇ ਕਢਾਉਂਦੇ ਸੀ, ਉਹ ਕਬੂਤਰੀ ਗੁਆਚ ਗਈ ਸਾਤੋਂ।
ਹਾਂ।
ਉਹ ਆਣ ਕੇ ਜੀ ਅਸੀਂ ਰੱਖਦੀ ਸੀ ਵੀ ਇਹਦੇ ਬੱਚੇ ਹੀ ਕਢਾਇਆ ਕਰਨੇ, ਇਹਨੂੰ ਉਡਾਉਣਾ ਨਹੀਂ।
ਅੱਛਾ।
ਉਹ ਕਿਤੇ ਸਾਤੋਂ ਖੁੱਡੇ ਚੋਂ ਨਿਕਲ ਗਈ, ਉਹ ਪਿੰਡ 'ਚ ਗੁਆਚ ਗਈ, ਥਿਆਈ ਨਾ।
ਅੱਛਾ। ਕੱਟ ਨਹੀਂ ਕੀਤੀ ਸੀ?
ਨਹੀਂ, ਕੱਟ ਨਹੀਂ ਸੀ ਕਰੀ।
ਅੱਛਾ।
ਉਹ ਤੋਂ ਬਾਅਦ ਉਹ ਅਸੀਂ ਹੋਰ ਕਬੂਤਰੀਆਂ ਬਹੁਤ ਲਾਈਆਂ, ਉਹ ਕਬੂਤਰਾਂ ਨਾਲ ਨਹੀਂ ਉੱਡਣ ਉਦੋਂ ਵੀ ਬਾਹਲੇ ਲੱਗ ਗਏ ਤੇ ਖੜਨੋਂ ਹਟ ਗਏ ਬਾਜੀ ਤੇ ਤੁਰ ਜਾਂਦੇ ਸੀ।
ਨਹੀਂ ਬੈਠੀ ਗੱਲ। ਹਾਂ। ਇਹ ਕੋਈ ਤਾਂ ਨਹੀਂ ਬਈ ਸੈੱਟ ਬੈਠਾ।
ਹਾਂ, ਤਾਂ ਨਹੀਂ ਬੈਠਾ।
ਇਹ ਬਰੀਡ ਹੈ, ਇਹ ਨਸਲ ਜਿਹੜੀ ਤਿਆਰ ਕਰਦੇ ਹੋ, ਜਿਵੇਂ ਉਹ ਕਬੂਤਰੀ ਨਾਲ ਉਹਦਾ ਬਰੀਡ ਉਹ ਸਹੀ।
ਹਾਂ ਹਾਂ ਹਾਂ, ਉਹ ਦੇਖਣ ਉਹ ਦੇਖਣਾ ਪੈਂਦਾ ਵੀ ਇਹਦੇ ਆਹ ਲੋਟ ਆਊ ਇਹਦੇ ਆਹ। ਯਾਨੀ ਉਹ ਤੋਂ ਬਾਅਦ ਫਿਰ
ਇਹ ਠੰਡੇ ਗਰਮ ਦਾ ਵੀ ਕਬੂਤਰਾਂ ਦਾ ਕੋਈ ਹੁੰਦਾ ਵੀ ਇਹ ਠੰਡੇ ਆ ਤੇ ਇਹ ਗਰਮ ਆ, ਉਹ ਕਿਵੇਂ ਉਹ ਕਿਵੇਂ ਪਤਾ ਲੱਗਦਾ?
ਹਾਂ ਹਾਂ ਹਾਂ, ਫਰਕ ਆ। ਠੰਡਾ ਕਬੂਤਰਾ ਜਿਹੜਾ ਉਹ ਬੰਦੇ ਵਾਂਗੂ ਹੀ ਠੰਡੇ ਸੁਭਾਅ ਦਾ ਹੁੰਦਾ, ਘਰੇ ਵੀ ਉੱਡਦਾ ਦੱਸ ਦਿੰਦਾ ਠੰਡੇ ਸੁਭਾਅ ਦਾ, ਐਂ ਹੌਲੀ ਹੌਲੀ ਨੀਵਾਂ ਪੱਧਰ ਜਿਹਾ ਤੁਰਿਆ ਫਿਰੂ।
ਘੱਟ ਉੜਦਾ, ਘੱਟ ਉੜਦਾ ਘਰੇ, ਦੂਏ ਗਰਮ ਉੜਦੇ।
ਅੱਛਾ।
ਜਿਹੜਾ ਗਰਮ ਕਬੂਤਰ ਆ ਉਹ ਚੱਕਰ ਮਾਰੀ ਜਾਊ, ਸੂਰਜ ਦੇ ਥੱਲੇ ਨੂੰ ਜਾਊ, ਗਰਮੀ ਦੇ ਵਿੱਚ ਐਂ ਪੈਣਾ ਦਿਸਣੋਂ ਹਟ ਜੂ।
ਅੱਛਾ। ਹਾਂ।
ਤੇ ਉਹ ਕਬੂਤਰ ਗਰਮ ਆ ਜਿਹੜੇ ਉਹ ਹਿਲਦੇ ਆ ਫਿਰ ਤਾਂ ਤੋਂ ਤੁਰ ਜਾਂਦੇ ਆ।
ਅੱਛਾ, ਇਹ ਫਰਕ ਆ।
ਹਾਂ,
ਵੱਡੇ ਛੋਟੇ ਪਿੰਡ ਦਾ ਵੀ ਫਰਕ ਆ।
ਪਿੰਡ ਦਾ ਤਾਂ ਜਿਹੜੇ ਹਿਲਦੇ ਆ ਉਹਨਾਂ ਨੂੰ ਤਾਂ ਹੈਗਾ, ਜਿਹੜੇ ਨਹੀਂ ਹਿਲਦੇ ਉਹਨਾਂ ਨੂੰ ਕੋਈ ਫਰਕ ਨਹੀਂ।
ਹਾਂ, ਉਹਨਾਂ ਨੂੰ ਕੋਈ ਵੱਡੇ ਛੋਟੇ ਪਿੰਡ ਦਾ ਫਰਕ ਨਹੀਂ।
ਨਾ ਨਾ, ਉਹ ਚਾਹੇ ਤੁਸੀਂ ਤੁਹਾਡੇ ਘਰਾਂ ਤੇ ਛੱਡ ਦਿਓ, ਉਹ ਜਿਹੜੇ ਨਹੀਂ ਹਿਲਦੇ ਉਹ ਉੱਥੇ ਹੀ ਰਹਿਣਗੇ।
ਚੌਹੱਤਰ ਪਝੱਤਰ ਚਲੋ ਫਿਰ ਕਬੂਤਰੀ ਫਿਰ ਉਦੋਂ ਬਾਅਦ।
ਹਾਂ, ਉਸ ਤੋਂ ਬਾਅਦ ਫਿਰ ਫਿਰ ਇੱਕ ਅਸੀਂ ਹੋਰ ਨਸਲ ਬਣਾਈ, ਉਹਨਾਂ ਤੋਂ ਹੀ ਪਾਟ ਪੂਟ ਕੇ ਫਿਰ ਇੱਕ ਬ- ਬੱਚਾ ਸਾਡੇ ਕੋਲ ਅਹ ਹਜੇ ਉਡਾਉਣ ਹੀ ਲੱਗੇ ਸੀ, ਇੱਕ ਗਲੀ ਦਾ ਸੀ।
ਹੂੰ। ਅੱਛਾ।
ਦੋ ਤਿੰਨ ਕੁ ਐਂ ਉਹਦੀਆਂ ਗੇੜੇ ਲਵਾਏ ਸੀ, ਛੱਡ ਦਿੰਦੇ ਹੁੰਦੇ ਜਾਂ ਤੀਏ ਦਿਨ, ਤੇ ਲੱਖੇ ਬਾਜੀ ਧਰਤੀ।
ਹਾਂ। ਅੱਛਾ।
ਲੱਖੇ ਦਾ ਨੇ ਮੁੰਡਾ ਬਾਹਰੋਂ ਆਇਆ ਸੀ, ਉੱਥੇ ਉਹਨੇ ਕੱਪ ਰੱਖਤਾ।
ਅੱਛਾ। ਹਾਂ।
ਉਹ ਕਹਿੰਦਾ ਵੀ ਮੈਂ ਕੱਪ ਦੇਊਂ ਵੀ ਇਹ ਪਹਿਲੇ ਦਿਨ ਕਬੂਤਰ ਰਹਿ ਗਏ, ਉਹ ਦੂਏ ਦਿਨ ਫੇਰ ਉੱਡਣਗੇ, ਉਹ ਜਿਹੜਾ ਦੂਏ ਦਿਨ ਜਾ ਕੇ ਇਕੱਲਾ ਰਹੂ ਉਹਨੂੰ ਦੇਊ।
ਹਾਂ। ਅੱਛਾ। ਅੱਛਾ।
ਚੱਲ ਉਦੋਂ ਬਾਅਦ ਫਿਰ ਅਸੀਂ ਉਹ ਬੱਚਾ ਅਸੀਂ ਆ ਵੀ ਨਵੀਂ ਜੋੜੀ ਬਣਾਈ ਆਪਾਂ, ਇਹਨੂੰ ਪਰਤਿਆ ਕੇ ਦੇਖਦੇ ਹਾਂ।
ਅੱਛਾ।
ਸਾਡੇ ਕੋਲ ਇੱਕ ਸੀਤਾ ਸੀਤਾ ਡੋਕ ਦਾ, ਉਹ ਵੀ ਚੰਗਾ ਖਿਡਾਰੀ ਆ।
ਕਿੱਥੇ ਦਾ?
ਸੀਤਾ ਸੀਤਾ ਡੋਕ ਪਿੰਡ ਆ ਫਰੀਦਕੋਟ ਤੋਂ ਗਾਹਾਂ।
ਡੋਕ, ਅੱਛਾ।
ਉਹ ਸਾਡੇ ਕੋਲ ਇੱਥੇ ਆਇਆ ਬਈ।
ਜਦ ਜਾਨੀ ਕੋਲ ਰਹਿੰਦਾ ਸੀ, ਜਾਨੀ ਕੋਲ ਰਹਿੰਦਾ ਸੀ ਜਦ,
ਅੱਛਾ।
ਉਹ ਜਾਨੀ ਕੋਲ ਪਹਿਲਾਂ ਰਹਿੰਦਾ ਸੀ, ਫਿਰ ਸਾਡੇ ਕੋਲ ਆ ਗਿਆ, ਫਿਰ ਸਾਡੇ ਕੋਲ ਰਹਿਣ ਲੱਗ ਗਿਆ ਵੀ ਇਹਨਾਂ ਦੇ ਕਬੂਤਰ ਚੰਗੇ ਉੱਡਦੇ ਆ, ਐਂ ਹੁੰਦਾ।
ਹੂੰ। ਅੱਛਾ।
ਤੇ ਉਹ ਭਾਈ ਅਸੀਂ ਉਹ ਮੈਂ ਕਿਹਾ ਵੀ ਆਪਾਂ ਛੱਡ ਦੋ ਉੱਥੇ। ਉਹ ਕਹਿੰਦਾ ਵੀ ਇਹਨੇ ਦੁੱਥਰ ਆ ਉੱਥੇ ਬਾਜੀ ਕੱਢਣੀ ਨਹੀਂ ਬੱਚੇ ਨੇ, ਨਾ ਇਹਨੂੰ ਕੁਛ ਚਾਰਿਆ।
ਮੈਂ ਨਿਆਣਾ ਹੂੰ।
ਤੇ ਮੈਂ ਕਿਹਾ ਵੀ ਆਪਾਂ ਤਾਂ ਪਰਤੇ ਆਉਣਾ ਹੀ ਆ, ਜੇ ਪਹਿਲੇ ਦਿਨ ਉੱਡ ਗਿਆ ਦੂਏ ਦਿਨ ਚੱਲ ਨਾ ਵੀ ਛੱਡਾਂਗੇ ਤਾਂ ਕੀ ਆ, ਜੇ ਦੂਏ ਦਿਨ ਹਾਰ ਵੀ ਜਾਊ ਤਾਂ ਕੀ ਆ, ਆਪਾਂ ਤਾਂ ਦੇਖਣਾ ਹੀ ਆ ਵੀ ਪਿੰਡ ਤੇ ਖੜ ਕੇ ਉੱਡਦਾ ਨਿਕਲਦਾ ਉਹਦੇ।
ਹੂੰ। ਬਈ ਉਹ ਅ, ਨਸਲ ਤਿਆਰ ਕੀਤੀ ਆ।
ਹਾਂ, ਚੱਲ ਅਸੀਂ ਗੱਲ ਮੁਕਾ ਦੂ, ਅਸੀਂ ਲਿਜਾ ਕੇ ਉੱਥੇ ਛੱਡਤਾ।
ਹਾਂ। ਅੱਛਾ।
ਛੱਡਿਆ ਵਿਆ, ਸਾਰੀ ਦਿਹਾੜੀ ਉੱਡਿਆ ਉਹ ਕਬੂਤਰ, ਸੋਲਾਂ ਸਤਾਰਾਂ ਰਹਿ ਗਏ, ਬਾਕੀ ਬਹਿ ਗਏ ਸਾਰੇ।
ਹਾਂ। ਹੂੰ। ਅੱਛਾ।
ਬਹਾ ਦੇ ਲੋਕਾਂ ਨੇ, ਅਸੀਂ ਵੀ ਬਹਾ ਲਿਆ।
ਹਾਂ।
ਉਹ ਉਹ ਜਿਹੜਾ ਸੀਤਾ ਸੀ ਡੋਬਕਾ ਦਾ, ਉਹ ਦੁੱਛਰ ਦਾ ਖਿਡਾਰੀ ਸੀਗਾ ਚੰਗਾ।
ਹਾਂਜੀ। ਅ- ਅੱਛਾ ਅੱਛਾ, ਉਹ ਤੁਸੀਂ ਉਹ ਬਈ ਪਰਤਾਉਣਾ ਹੀ ਆ ਕਬੂਤਰ।
ਹਾਂ, ਛੱਡਤਾ ਚੱਲ ਉੱਥੇ ਉਹ ਪਹਿਲੇ ਦਿਨ ਰਹਿ ਗਿਆ ਵਿੱਚ।
ਹਾਂਜੀ। ਕਿੰਨੇ ਕਬੂਤਰ ਸੀ?
ਕਬੂਤਰ ਤਾਂ ਸੀਗੇ ਅਠਾਈ,
ਅੱਛਾ, ਕਿੰਨਾ ਮੁੱਢ?
ਮੁੱਢ ਉਦੋਂ ਸੌ ਕੁ ਰੁਪਈਆ ਹੀ ਹੁੰਦਾ ਸੀ ਆਮ,
ਅੱਛਾ।
ਤਿੰਨ ਸੌ ਸੀ ਉਦੋਂ, ਇੰਨਾ ਮੇਰੇ ਯਾਦ ਨਹੀਂ, ਚਲੋ ਤਿੰਨ ਸੌ।
ਅੱਛਾ।
ਤੇ ਚਲੋ ਕਬੂਤਰ ਸਾਡੇ ਚੌਦਾਂ ਪੰਦਰਾਂ ਰਹਿ ਗਏ ਬਹਾਲੇ, ਕੁਛ ਇਹਦਾ ਨਾਂ ਵੀ ਬੈਠਾ ਹੱਥ ਨਾਲ ਲੱਗਿਆ।
ਅੱਛਾ।
ਯਾਨੀ ਦੂਏ ਦਿਨ ਅਸੀਂ ਫੇਰ ਲੈ ਗਏ ਉਹਨੂੰ, ਬੰਦਾ ਸਾਡੇ ਕੋਲ ਸੀਗਾ, ਉਹ ਕਹਿੰਦਾ ਆਪਾਂ ਦੁੱਥ ਦਾ ਆਪਾਂ ਨੂੰ ਹੈਗੀ ਆਉਂਦੀ ਵੀ ਆਪਾਂ ਉਡਾ ਦਾਂਗੇ।
ਉਹਨੇ ਹੀ ਸਾਂਭਿਆ।
ਅੱਛਾ, ਇਹ ਦੁੱਸਰ ਦਾ ਵੀ ਕੋਈ ਹਿਸਾਬ ਕਿਤਾਬ ਹੁੰਦਾ?
ਉਹਨੇ ਹੀ ਸਾਂਭਿਆ, ਉਹਦਾ ਹੀ ਫਰਕ ਹੁੰਦਾ।
ਹਾਂ।
ਪਹਿਲੀ ਦੁਸਰ ਸੀ ਆਪਣੇ, ਕਿਤੇ ਦੁਸਰ ਨਹੀਂ ਸੀ ਹੋਈ ਏਰੀਏ 'ਚ।
ਅੱਛਾ।
ਪਹਿਲੀ ਦੁਸਰ ਲੱਖੇ ਉੱਡੀ ਆ ਆਪਣੇ ਏਰੀਏ ਦੀ, ਆਪਣੇ ਪਿੰਡਾਂ ਦੇ ਏਰੀਏ 'ਚ, ਹੋਰ ਤਾਂ ਹੁੰਦੀਆਂ ਦੂਰ।
ਉਦੋਂ ਪਹਿਲੀ ਪਹਿਲੀ ਉਦੋਂ ਦੁੱਥਰ ਛੁੱਟੀ ਸੀ ਆਪਣੇ ਏਰੀਏ 'ਚ, ਕਦੇ ਨਹੀਂ ਸੀ ਦੁੱਥਰ ਹੋਈ। ਤੇ ਚੱਲ ਅਸੀਂ ਸਾਂਭ, ਉਹਨੇ ਸਾਂਭਿਆ, ਅਸੀਂ ਦੂਏ ਦਿਨ ਲਿਜਾ ਕੇ ਛੱਡਤਾ।
ਅੱਛਾ। ਹਾਂ। ਕੀ ਸਾਂਭਿਆ ਉਹਨੇ? ਕੀ
ਬਸ ਉਹ ਦਾਣਾ ਪਾਣੀ ਦਾ ਹਿਸਾਬ ਕਿਤਾਬ ਹੁੰਦਾ ਵੀ ਇਹ ਉਹਨੂੰ ਵੀ ਆਹ ਚੀਜ਼ ਦੇਣੀ, ਆਹ ਦੇਣੀ ਆ, ਵੀ
ਕੀ ਉਦੋਂ ਕੀ ਉਹ ਚੀਜ਼ਾਂ ਹੁੰਦੀਆਂ ਸੀ?
ਉਹ ਉਹਨੂੰ ਹੀ ਪਤਾ ਸੀਗਾ। ਫਿਰ ਉਹ ਤੋਂ ਬਾਅਦ 'ਚ ਤਾਂ ਉਹਨੇ ਸਾਨੂੰ ਸਾਰਾ ਕੁਝ ਦੱਸਤਾ।
ਦੇਸੀ ਚੀਜ਼ਾਂ ਹੀ ਹੁੰਦੀਆਂ, ਦੇਸੀ
ਨਹੀਂ ਚਲੋ ਕੋਈ ਮਾੜਾ ਮੋਟਾ ਚਲੋ ਜਿਹੜੇ ਨਵੇਂ ਬਈ ਉਹ।
ਦੇ ਦੇਸੀ, ਹਾਂ ਹਾਂ ਹੁੰਦੀਆਂ ਚੀਜ਼ਾਂ ਦੇਸੀ ਉਹਨਾਂ ਦੇ ਨਾਲ, ਜਾਣੀ ਉਹ ਅੰਦਰੋਂ ਸਾਫ਼ ਕਰਤਾ ਉਹ, ਜਾਣੀ
ਅੱਛਾ, ਜਿਹੜਾ ਉਹਦਾ ਜ਼ੋਰ ਜ਼ਾਰ ਲੱਗਿਆ ਸੀ।
ਆਹੋ ਜਾਣੀ ਠੀਕ ਹੋ ਗਿਆ।
ਅੱਛਾ।
ਤੇ ਉਹ ਭਾਈ ਅਸੀਂ ਜਦੋਂ ਛੱਡਤਾ ਦੂਏ ਦਿਨ ਜਾਣੀ ਨੌ ਕਬੂਤਰ ਛੁੱਟੇ ਫਿਰ।
ਅੱਛਾ।
ਉਹ ਚੌਦਾਂ ਪੰਦਰਾਂ ਜੋ ਪੰਜ ਛੇ ਹੱਥ ਨਾਲ ਲੱਗੇ, ਨੌ ਛੱਡਤੇ।
ਹਾਂ। ਹਾਂ।
ਫਿਰ ਉਹ ਸਾਨੂੰ ਸੀਤਾ ਕਹਿੰਦਾ ਕਹਿੰਦਾ ਵੀ ਬੱਚਾ ਆਪਣਾ ਬਾਜੀ ਤਾਂ ਨਹੀਂ ਜਿੱਤਣਾ, ਕਹਿੰਦਾ ਬਾਜੀ ਤਾਂ ਜਾਊ ਹੱਥਾਂ ਤੱਕ, ਕਹਿੰਦਾ ਆਪਣਾ ਬੱਚਾ ਤਿੰਨ ਕੁ ਵਜੇ ਹਾਰ ਜੂ।
ਹੂੰ। ਹੂੰ। ਅੱਛਾ।
ਤੇ ਬਈ ਮੈਂ ਉਹ ਕੀ ਗੱਲ? ਕਹਿੰਦਾ ਖੁਰਾਕ ਨਹੀਂ ਖਾਧੀ, ਨਵਾਂ ਬੱਚਾ ਵਾ।
ਅੱਛਾ। ਹਾਂ।
ਤੇ ਮੈਂ ਕਿਹਾ ਵੀ ਇੱਕ ਗੱਲ ਹੈਗੀ ਆ, ਸਾਨੂੰ ਇੰਨਾ ਕੁ ਤਾਂ ਹੈਗਾ ਮਾਣ ਬਈ ਸਾਡਾ ਕਬੂਤਰ ਜਿੱਥੇ ਤਿੰਨ ਵਜੇ ਥਾਈਂ ਜਿਹੜਾ ਉੱਡ ਜੇ, ਸਾਡਾ ਕਬੂਤਰ ਬੈ ਉਦੋਂ ਬਾਅਦ ਨਹੀਂ ਬਹਿੰਦਾ।
ਹਾਂ। ਹੂੰ। ਉਹ ਕੀ ਸੀਗਾ ਤਜਰਬਾ?
ਉਹ ਹੁੰਦਾ ਸਾਨੂੰ ਆਪਦਾ ਜਾਨਵਰਾਂ ਦਾ
ਤਜਰਬਾ ਹੀ ਹੁੰਦਾ ਦੇਸੀ।
ਅੱਛਾ।
ਬਈ ਇਹ ਆਹ ਨਸਲ ਸਾਡੀ ਐਂ ਉੱਡਦੀ ਆ, ਐਂ ਉੱਡਦੀ ਆ, ਬਈ ਇਹ ਤੋਂ ਬਾਅਦ ਫਿਰ ਇੰਨਾ ਉੱਡ ਜਾਂਦੇ ਆ।
ਹੂੰ। ਹਾਂ।
ਤੇ ਅਸੀਂ ਕਿਹਾ ਵੀ ਇਹ ਤਿੰਨ ਵਜੇ ਤਾਈਂ ਉੱਡ ਗਿਆ ਜੀ, ਫੇਰ ਨਹੀਂ ਉਦੋਂ ਬਾਅਦ ਬਹਿੰਦਾ ਛੇਤੀ।
ਹਾਂ,
ਉਹ ਗੋਲੀ ਵੀ ਦਿੱਤੀ ਸੀ ਉਹਨੂੰ ਬਣਾ ਕੇ,
ਦੇਸੀ ਦਵਾਈ,
ਦੇਸੀ ਤਾਕਤ ਵਾਲੀ
ਦੇਸੀ ਦਵਾਈ।
ਹਾਂ
ਦੇਸੀ ਦਵਾਈ
ਹਾਂ, ਉਹ ਠੰਡੀਆਂ ਚੀਜ਼ਾਂ ਹੁੰਦੀਆਂ।
ਹਾਂ, ਅੱਛਾ।
ਤੇ ਉਹ ਭਾਈ
ਉਹ ਜਿਹੜੀ ਇਹ ਗੋਲੀ ਆ ਜੀ, ਇਹ ਤੁਹਾਡਾ ਤਜਰਬਾ ਕੰਮ ਕਰਦੀ ਆ ਇਹ?
ਹਾਂ
ਤਾਕਤ ਦਿੰਦੀ ਆ,
ਉਹ ਕਹਿੰਦੇ ਵੀ ਤਿੰਨ ਵਜੇ ਗੋਲੀ ਖੁੱਲ ਗਈ, ਇੱਕ ਵਜੇ ਖੁੱਲ ਗਈ, ਇਹ ਇਹ ਗੋਲੀ ਕਿਵੇਂ ਖੁੱਲਦੀ ਅੰਦਰ ਇਹ?
ਹਾਂ ਬਾਰਾਂ ਇੱਕ ਵਜੇ ਆਮ ਖੁੱਲਦੀ ਆ। ਇਹ ਆਟੇ ਦੇ ਵਿੱਚ ਲਪੇਟ ਕੇ ਦੇ ਦੇਈਦੀ ਆ।
ਅੱਛਾ
ਉਹ ਆਟਾ ਉਸ ਹਿਸਾਬ ਨਾਲ ਇੰਨਾ ਕੁ ਲਾਈਦਾ ਵੀ ਇਹ ਬਾਰਾਂ ਵਜੇ ਨੂੰ ਆਟਾ ਖਤਮ ਹੋ ਜੇ। ਜਦੋਂ ਆਟਾ ਖਤਮ ਹੋ ਗਿਆ ਉੱਤੋਂ ਵਿੱਚੋਂ ਫਿਰ ਉਹਦਾ ਅਸਰ ਆਉਣ ਲੱਗ ਜਾਣਾ,
ਤਾਕਤ ਦੇਣੀ ਇਹਨਾਂ ਨੇ।
ਅੱਛਾ,
ਉਹਨੇ ਤਾਕਤ ਦੇਣ ਲੱਗ ਜਾਣੀ ਆ ਸਰੀਰ ਨੂੰ।
ਇਹ ਵੀ ਫਿਰ ਉਹ ਬਾਪੂ ਹੋਣ ਵਾਲੀ ਪੁਰਾਣੀ ਗੋਲੀ ਵੀ ਦੱਸਦੇ ਆ ਵੀ ਉਦੋਂ ਕਿਹੜੀ ਗੋਲੀ ਹੁੰਦੀ ਸੀ, ਕਿਉਂਕਿ ਹੁਣ ਤੱਕ ਤਾਂ ਕਈਆਂ ਨੂੰ ਗੋਲੀ ਨਹੀਂ ਹੋ ਸਕਦਾ ਕੋਈ ਕਿਵੇਂ ਗੋਲੀ ਦੇ ਦਿੰਦਾ ਉਹ ਜਦੇ ਅਸਰ ਵਾਲੀ, ਪਰ ਉਦੋਂ ਫਿਰ ਇਹ ਆਟੇ 'ਚ ਲਪੇਟ ਕੇ ਗੋਲੀ, ਉਹਦੇ 'ਚ ਕੀ ਸੀਗਾ ਕੀ ਜਦ?
ਆਹ ਤਾਂ ਹਾਂ ਆਟੇ ਹੀ ਲਪੇਟ ਕੇ ਹੀ ਦਿੱਤੀ ਸੀ ਉਹਨੂੰ। ਉਹ ਆਹ ਧਾਤਾਂ ਮਾਰੀਆਂ ਹੋਈਆਂ, ਕੋਈ ਸੋਨੇ ਦੀ, ਕੋਈ ਚਾਂਦੀ ਦੀ, ਕੋਈ ਇਹ ਚੀਜ਼ਾਂ ਮਹਿੰਗੀਆਂ,
ਸੀ ਤਾਕਤ ਵਾਲੀ ਠੰਡੀਆਂ ਚੀਜ਼ਾਂ,
ਅੱਛਾ,
ਤਵਾ ਸੀ ਰਹੇ ਜਾਂ ਕੁਛ ਠੰਡੀਆਂ,
ਤੇ ਤਵਾ ਸੀ ਠੰਡੀਆਂ ਚੀਜ਼ਾਂ ਵਿੱਚ ਤਾਕਤ ਵਾਲੀਆਂ। ਤੇ ਉਹ ਭਾਈ ਸਾਡਾ ਬੱਚਾ ਪਹਿਲਾਂ ਤਾਂ ਨਰਮੀ ਫਿਰਦਾ ਰਿਹਾ ਥੋੜ੍ਹਾ ਜਿਹਾ।
ਹੂੰ,
ਬਾਰਾਂ ਕੁ ਵਜੇ ਜਾਣੀ ਸਾਰੇ ਜਿਹੜੇ ਅੱਠ ਨੌ ਫਿਰਦੇ ਸੀ, ਸਾਰੇ ਕਬੂਤਰ ਬੈਠਣ ਲੱਗ ਗਏ ਨਿਸ਼ਾਨ ਸਾਹਿਬ ਤੇ ਗੁਰਦੁਆਰੇ ਤੇ ਆ ਕੇ ਨਾ ਗੇੜਾ ਦੇ ਲਿਆ, ਸਾਰੇ ਇਕੱਠੇ ਹੀ ਹੋ ਗਏ।
ਅੱਛਾ
ਬਈ ਜੇ ਇੱਕ ਬਹਿ ਗਿਆ ਸਾਰੇ ਹੀ ਬੈਠਣਗੇ ਇਹ, ਦੂਏ ਦੂਆ ਐਂ ਮਗਰੇ ਹੀ।
ਅੱਛਾ, ਹਾਂਜੀ,
ਉਹ ਸਾਡੇ ਸਾਢੇ ਬਾਰਾਂ ਵੱਜ ਗਏ ਐਂ ਕਰਦੇ ਕਰਦੇ ਸਾਢੇ ਬਾਰਾਂ ਵਜੇ ਉਹ ਗੋਲੀ ਖੋੜਨ ਲੱਗ ਗਈ।
ਤੁਹਾਨੂੰ ਪਤਾ ਲੱਗਣ ਲੱਗ ਗਿਆ।
ਤੇ ਮੈਂ ਦੱਸਦਾ ਨਾ ਵੀ ਕਿਵੇਂ ਪਤਾ ਲੱਗਿਆ।
ਹਾਂ ਹਾਂ
ਉਹ ਸਾਡਾ ਵੀ ਵਿੱਚੇ ਹੀ ਐਂ ਫਿਰਦਾ ਸੀ, ਉਹਨਾਂ ਨੇ ਵੀ ਅਸੀਂ ਇਹ ਵੀ ਬੈਠੂ।
ਹਾਂ,
ਉਹ ਜਦੋਂ ਉਹਦੀ ਗੋਲੀ ਦਾ ਉਹਨੂੰ ਮਾੜਾ ਜਿਹਾ ਸਰੂਰ ਹੋਇਆ, ਉਹਨਾਂ ਨੂੰ ਛੱਡ ਕੇ ਐਂ ਪਰੇ ਨੂੰ ਚਲਿਆ ਗਿਆ।
ਹੂੰ ਹੂੰ,
ਤਾਕਤ ਹੋ ਗਈ,
ਤੁਹਾਨੂੰ ਅੰਦਾਜ਼ਾ ਹੋ ਗਿਆ ਵੀ ਗੋਲੀ ਖੁਰ ਗਈ।
ਮੈਂ ਜਦੋਂ ਉਹਨਾਂ ਨੂੰ ਛੱਡ ਗਿਆ, ਉਧਰ ਨੂੰ ਚਲਿਆ ਗਿਆ, ਉਧਰੋਂ ਜਦੋਂ ਐਂ ਨੂੰ ਮੁੜਿਆ, ਉਹਦਾ ਤੋਰਾ ਹੀ ਬਦਲ ਗਿਆ।
ਹੂੰ, ਐਨਰਜੀ ਆ ਗਈ।
ਹਾਂ, ਉਹ ਉਹਦਾ ਤੋਰਾ ਹੀ ਬਦਲ ਗਿਆ, ਯਾਨੀ ਐਂ ਆਵੇ ਫਿਰ ਯਾਨੀ ਬਈ ਜਿਵੇਂ ਹੁਣੇ ਹੀ ਛੱਡਿਆ ਹੁੰਦਾ।
ਖੁਸ਼ ਹੋ ਗਿਆ ਕਬੂਤਰ।
ਅੱਛਾ
ਫਿਰ ਹੌਲੀ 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 ਇਹ ਪੂਰਾ ਹੀ ਤੇਜ਼ ਹੋ ਗਿਆ।
ਅੱਛਾ, ਹਾਂ
ਫਿਰ ਸਾਰਿਆਂ ਨੂੰ ਛੱਡਤਾ ਉਹਨੇ, ਫਿਰ ਇਕੱਲਾ ਹੀ ਇਹ ਉੱਚਾ ਹੋ ਕੇ ਬਸ ਇਕੱਲਾ ਹੀ ਉੱਡੀ ਗਿਆ ਫਿਰ।
ਹਾਂ, ਫਿਰ ਕਹਿੰਦੇ ਵੀ ਢੇਸੀ ਵਾਲੀ ਗੋਲੀ ਖੁੱਲ ਗਈ। ਉਹ ਸੀਤੇ ਨੂੰ ਪਤਾ ਸੀ ਵੀ ਇਹ ਗੋਲੀ ਦਿੱਤੀ ਹੋਈ ਆ?
ਤੇ ਸੀਤੇ ਨੂੰ ਪਤਾ ਸੀ, ਸੀਤਾ ਕਹਿੰਦਾ ਭਾਈ ਤੁਹਾਡੀ ਗੋਲੀ ਕਰ ਗਈ ਕੰਮ।
ਹਾਂ
ਉਹਨੇ ਹੀ ਦਿੱਤੀ ਸੀ।
ਤੇ ਭਾਈ ਜਦੋਂ ਫਿਰ ਉੱਡੀ ਗਏ, ਫਿਰ ਸਾਢੇ ਤਿੰਨ ਵੱਜ ਗਏ।
ਹਾਂਜੀ,
ਫਿਰ ਕਬੂਤਰ ਸਾਢੇ ਤਿੰਨ ਰਹਿ ਗਏ।
ਅੱਛਾ
ਇੱਕ ਤਾਂ ਮਹਿਲਾਂ ਦੀ ਸੀ ਕਬੂਤਰੀ, ਯਾਨੀ ਉਹ ਸਾਂਭੀ ਵੀ ਚੰਗੇ ਖਿਡਾਰੀਆਂ ਸੀ, ਲੀਆਂ ਵਾਲਿਆਂ ਦੀ ਤੇ ਡੀ ਸੀ ਬੇਗੇ ਵਾਲੇ ਦੀ, ਉਹ ਚੋਟੀ ਦਾ ਖਿਡਾਰੀ ਆ ਉਹ ਵੀ।
ਅੱਛਾ, ਡੀਸੀ ਬੇਗੀ ਵਾਲਾ ਵੀ ਉਦੋਂ ਉਹ ਆ ਗਿਆ ਸੀ ਉਹ ਲਾਈਨ 'ਚ।
ਹਾਂ, ਪੂਰਾ ਖਿਡਾਰੀ, ਤਕੜਾ ਖਿਡਾਰੀ ਆ।
ਹਾਂ ਹਾਂ ਉਹ ਆਇਆ ਵਾ ਸੀ ਪੂਰਾ, ਉਹ ਚੜਾਈ ਸੀ ਉਹਦੀ।
ਅੱਛਾ, ਅਗਲਾ ਕਹਿੰਦਾ ਸੀ ਉਹ ਬ੍ਰਾਂਡ ਸੀ, ਅਗਲਾ ਕਹਿੰਦਾ ਵੀ ਡੀਸੀ ਆ ਬੇਗੇ ਵਾਲਾ।
ਹਾਂ ਹਾਂ ਅਗਲਾ ਕਹਿੰਦਾ ਹਾਂ ਡੀ ਸੀ ਉਹਨਾਂ ਦੀ ਉਹ ਸਾਂਭੀ ਵੀ ਸੀ ਯਾਨੀ।
ਹਾਂ, ਅੱਛਾ,
ਤੇ ਇੱਕ ਸਾਡੇ ਵਾਲਾ ਰਹਿ ਗਿਆ, ਇੱਕ ਹੋਰ ਰਹਿ ਗਈ, ਇੱਕ ਹੋਰ ਸੀ।
ਹਾਂ, ਅੱਛਾ
ਨਹੀਂ ਲੀਆਂ ਵਾਲਾ ਨਾਲ ਨਹੀਂ ਸੀ,
ਉਹਦੇ ਨਾਲ ਹੀ ਸੀ, ਉਹਦੇ ਨਾਲ ਹੀ ਸੀਗੇ
ਅੱਛਾ ਅੱਛਾ ਅੱਛਾ,
ਉਹ ਉਹਦੇ ਨਾਲ ਹੀ ਸੀ। ਉਹ ਫਿਰ
ਇੱਕ।
ਹਾਂ,
ਹਾਂ,
ਉਹ ਵੀ ਬਹਿ ਗਿਆ ਤੀਜਾ ਸੀ ਜਿਹੜਾ।
ਅੱਛਾ,
ਫਿਰ ਜਦੋਂ ਤੀਜਾ ਬਹਿ ਗਿਆ, ਉਹ ਕਬੂਤਰੀ ਮੰਦੀ ਹੋ ਗਈ ਇਹਨਾਂ ਦੀ।
ਹਾਂਜੀ, ਅੱਛਾ,
ਸਾਡੇ ਆ ਬੱਚਾ ਸਾਲਾ ਹਰੇਕ ਗੇੜੇ ਹੀ ਐ ਸਵਾਇਆ ਹੋ ਕੇ ਆਵੇ, ਮੁੜ ਕੇ ਉਧਰੋਂ ਆਵੇ, ਸਵਾਇਆ ਹੋ ਕੇ ਆਵੇ।
ਹਾਂ। ਗੋਲੀ ਖੁਰਦੀ ਜਾਂਦੀ ਸੀ।
ਹਾਂ ਭਾਈ, ਉਹਨਾਂ ਨੇ ਵੀ ਦੇਖ ਲਿਆ ਬਈ ਇਹ ਬੱਚੇ ਨੇ ਨਹੀਂ ਬਹਿਣਾ, ਵੀ ਆਪਣੀ ਉਹਨਾਂ ਦੀ ਕਬੂਤਰੀ ਪਹਿਲਾਂ ਵੀ ਬਾਜੀ ਜਿੱਤੀ ਵੀ ਸੀ।
ਹਾਂ। ਅੱਛਾ। ਹਾਂਜੀ। ਅੱਛਾ।
ਉਹਨਾਂ ਨੇ ਕਿਹਾ ਵੀ ਇਹ ਆਪਣੀ ਕਬੂਤਰੀ ਦੇ ਪੈਰ ਲੱਗ ਜਾਣਗੇ, ਆਪਾਂ ਸਾਂਝੀ ਕਰ ਲਈਏ, ਬਈ ਆਪਾਂ ਫਿਰ ਛਤਰੀ ਤੇ ਬਹਾ ਲਾਂਗੇ, ਫਿਰ ਬਾਜੀ ਹੋਰ ਛੱਡੀ ਜਾਊ।
ਹਾਂ। ਹਾਂ।
ਯਾਨੀ ਜੇ ਊਂ ਜਾਨਵਰ ਡਿੱਗ ਪਏ ਫਿਰ ਉਹ ਦੂਈ ਬਾਜੀ ਤੇ ਉਹਦਾ ਡਰ ਰਹਿੰਦਾ ਵੀ ਇਹਦੇ ਪੈਰ ਲੱਗੇ ਹੋਏ ਆ, ਵੀ ਇਹ ਬਹਿ ਨਾ ਜਾਵੇ।
ਬਹਿ ਨਾ ਜਾਵੇ।
ਤੇ ਚਲੋ ਸਾਨੂੰ ਕਹਿੰਦੇ ਬਈ ਸਾਂਝੀ ਕਰ ਦਿਓ, ਤੇ ਅਸੀਂ ਰਾਇ ਰੂ ਕਰੀ।
ਹਾਂ।
ਉਹ ਛੀਤਾ ਵੀ ਮੰਨ ਗਿਆ। ਪਹਿਲਾਂ ਤਾਂ ਕਹਿੰਦਾ ਸੀ ਨਾ ਵੀ ਤਿੰਨ ਵਜੇ ਆਪਣਾ ਬੱਚਾ ਹਰ ਜੂ, ਕਹਿੰਦਾ ਵੀ ਹੁਣ ਬੱਚਾ ਆਪਣਾ ਬਹਿੰਦਾ ਨਹੀਂ।
ਹਾਂ। ਹਾਂ।
ਕਹਿੰਦਾ ਤੋਰਾ ਉਹਦਾ ਬਦ- ਬਹੁਤ ਫਰਕ ਪੈ ਗਿਆ, ਵੀ ਕਿਵੇਂ ਆਇਆ ਛੋਡੀ।
ਹੂੰ।
ਮੈਂ ਕਿਹਾ ਵੀ ਦੇਖ ਲੈ ਤੇਰੀ ਜਿਵੇਂ ਰਾਇ ਤੂੰ ਕਰ ਲੈ।
ਹੂੰ।
ਕਹਿੰਦਾ ਚੱਲ ਐਂ ਕਰ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਐਂ ਕਰੋ, ਚੱਲ ਸਾਂਝੀ ਅਸੀਂ ਕਰ ਲੈਂਦੇ ਹਾਂ, ਬਈ ਕੱਪ ਅਸੀਂ ਲਵਾਂਗੇ।
ਹੂੰ। ਹਾਂ।
ਉਹ ਕਹਿੰਦੇ ਨਹੀਂ ਯਾਰ, ਕੱਪ ਤਾਂ ਅਸੀਂ ਲੈਣਾ।
ਹਾਂ।
ਉਹ ਐਂ ਕਰਦੇ ਕਰਾਉਂਦੇ, ਮੈਂ ਕਿਹਾ ਅਸੀਂ ਲੈਣਾ, ਉਹ ਕਹਿੰਦੇ ਅਸੀਂ ਲੈਣਾ।
ਹਾਂ।
ਮੈਂ ਕਿਹਾ ਜੀ ਫਿਰ ਰਹਿਣ ਦਿਓ ਸਾਂਝੀ ਨੂੰ।
ਹਾਂ।
ਫਿਰ ਉਹਨਾਂ ਨੇ ਦੇਖਿਆ ਵੀ, ਫਿਰ ਕਹਿੰਦੇ ਚੱਲ ਐਂ ਕਰੋ, ਇਹ ਲੀਆਂ ਵਾਲੇ ਕਹਿੰਦੇ ਆਖੇ ਚੱਲ ਪੈਸੇ ਅੱਧੋ ਵੀ ਜੀ ਆਪਣੇ, ਬਈ ਕੱਪ ਜਿਹੜਾ ਮਗਰੋਂ ਬੈਠੂ, ਆਪਾਂ ਉੱਡੀ ਜਾਣ ਲਾਂਗੇ, ਬਹਾਉਂਦੇ ਨਹੀਂ।
ਹਾਂ। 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 ਅੱਛਾ। ਹਾਂ।
ਅਸੀਂ ਕਿਹਾ ਚੱਲ ਐਂ ਠੀਕ ਆ, ਚੱਲ ਉੱਡੀ ਗਏ।
ਅੱਛਾ। ਹਾਂ।
ਫਿਰ ਉਹ ਕ- ਜਦੋਂ ਕਬੂਤਰੀ ਜ਼ਿਆਦੇ ਮੰਦੀ ਹੋ ਗਈ ਵੀ ਹੁਣ ਬੈਠੂ, ਉਹ ਸਾਨੂੰ ਕਹਿੰਦੇ ਵੀ ਸਾਡੀ ਕਬੂਤਰੀ ਦੇ ਲੱਗਣਗੇ ਪੈਰ, ਬਈ ਤੁਸੀਂ ਐਂ ਕਰੋ, ਗੇੜਾ ਜਿਹਾ ਦੇ ਕੇ ਇੱਧਰੋਂ ਆ ਕੇ ਮੋਟਰਸਾਈਕਲ ਤੇ ਅਸੀਂ ਉਹ ਇੱਥੇ ਬੈਠੇ ਆਂ, ਵੀ ਆ ਕੇ ਕਹਿ ਦਿਓ ਭਾਈ ਤੁਹਾਡੀ ਕਬੂਤਰੀ ਪੈਰ ਲਾ ਕੇ ਆਈ ਆ ਉਧਰ।
ਹਾਂ। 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 ਹਾਂ।
ਬਾਈ ਤਾਂ ਸਾਂਝੀ ਸੀਗੀ ਹੋਈ, ਵੀ ਪੈਸੇ ਤਾਂ ਉਹਨਾਂ ਨੂੰ ਮਤਲਬ ਸੀ ਮਿਲ ਹੀ ਜਾਣੇ ਆ।
ਹਾਂ। ਹੂੰ।
ਕਹਿੰਦੇ ਵੀ ਐਂ ਕਹਿ ਦਿਓ।
ਹੂੰ।
ਇਹ ਭਾਈ ਦਾਥੀ ਗਿਆ ਮੋਟਰਸਾਈਕਲ ਤੇ ਦੇ ਕੇ ਗੇੜਾ, ਕਹਿੰਦਾ ਮੁੰਡਾ ਹੋਰ ਸੀ।
ਅੱਛਾ, ਦਰਸ਼ੀ ਉਦੋਂ ਇਨਵੋਲਵ ਹੋ ਗਿਆ ਸੀ ਬਾਜੀਆਂ ਤੇ?
ਹਾਂ ਹਾਂ, ਇਹ ਨਾਲ ਜਾਣ ਲੱਗ ਗਏ ਸੀ।
ਅੱਛਾ।
ਤੇ ਇਹ ਐਂ ਗੇੜਾ ਜਿਹਾ ਦੇ ਕੇ ਆ ਕੇ ਮੋਟਰਸਾਈਕਲ ਤੇ ਆ ਕੇ ਕਹਿੰਦੇ ਭਾਈ ਤੁਹਾਡੀ ਕਬੂਤਰੀ ਬਹਿ ਕੇ ਆਈ ਆ ਉਧਰੋਂ, ਦੁਬਾਰੇ ਉੱਡੀ ਆ।
ਹਾਂ।
ਉਹ ਕਹਿੰਦੇ।